Sonalika D I ਸੱਤ ਸੌ ਪੰਜਾਹ ਤੇ ਗੱਲਬਾਤ ਕਰਦੇ ਹਾਂ ਨਾਲ ਆ ਕਿਸਾਨ ਭਰਾ ਦਾ ਨਾਮ, ਪਿੰਡ ਦਾ ਨਾਮ ਜੀ?
ਨਾਮ ਮੇਰਾ ਅਮਰੀਕ ਸਿੰਘ, ਪਿੰਡ ਬੰਗੀ ਰੁੱਗੂ ਜੀ।
ਠੀਕ ਹੈ ਜੀ। ਬਾਈ, ਕੀ ਕੰਡੀਸ਼ਨ ਪਈ ਹੈ ਸੋਨਾਲੀਕਾ ਦੀ?
ਕੰਡੀਸ਼ਨ ਵੀਰੇ ਵਧੀਆ, ਪੂਰਾ ਸਾਫ ਆ।
ਅੱਛਾ ਜੀ।
ਟਾਇਰ ਹੈਗੇ ਇਹਦੇ ਮੰਨ ਲਓ ਸੱਠ ਸੱਠ ਪੈਂਹਠ ਪੈਸੇ।
ਅੱਛਾ ਜੀ।
ਹਾਂਜੀ।
ਇੰਜਨ ਗੇਅਰ ਬਾਈ?
ਇੰਜਨ ਗੇਅਰ ਓਕੇ ਆ ਵੀਰੇ, ਬਾਹ ਕੇ ਲੈ ਕੇ ਜਾ ਸਕਦਾ।
ਬਾਕੀ ਲੈ ਕੇ ਜਾ ਸਕਦਾ ਹੈ।
ਹਾਂਜੀ, ਅਗਾਂਹ ਬਾਕੀ ਤੇਰੇ ਸੀਜ਼ਨ ਹੀ ਆ ਗਿਆ, ਹੁਣ ਤਾਂ ਬਾਹਣੀ ਵਿਹਲੇ ਹੋ ਜਾਣਗੇ।
ਠੀਕ ਹੈ ਜੀ। ਤੇ ਮਾਡਲ ਜੀ?
ਮਾਡਲ ਪੰਜ ਜੀ।
ਡਿਮਾਂਡ ਜੀ?
ਡਿਮਾਂਡ ਦੋ ਲੱਖ ਪਚੱਤਰ ਹਜ਼ਾਰ।
ਮਾਨਤਾਨ ਹੋ ਜੂ?
ਮਾਨਤਾਨ ਕਰਦਾ ਜੀ ਵੀਰੇ।
ਪੂਰਾ?
ਪੂਰਾ ਕਰਦਾ।
ਲਓ ਜੀ, ਅੱਗੇ ਦਿਓ ਫਿਰ ਜਾਣਕਾਰੀ ਬਾਈ।
ਅੱਗੇ ਆ ਗਿਆ ਜੀ ਸੱਠ।
ਲਓ ਜੀ ਕਿਸਾਨ ਭਰਾਵੋ, ਸੋਨਾਲੀਕਾ ਸੱਠ ਤੇ ਬਹੁਤ ਸ਼ਕੀਨਾ ਹੋਇਆ ਟਰੈਕਟਰ ਹੈ, ਟੌਰੀ ਹੈ, ਨਾਲ ਡੈਕ ਵਗੈਰਾ, ਛਤਰੀ ਵਗੈਰਾ ਨਾਲ ਦੇਣਗੇ।
ਚੌਦਾਂ ਮਾਡਲ ਆ ਜੀ।
ਅੱਛਾ ਜੀ।
ਪੰਜਾਬ ਨੰਬਰ ਆ।
ਠੀਕ ਹੈ ਜੀ।
ਇਹਦਾ ਰੇਟ ਹੈਗਾ ਜੀ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਇਆ।
ਚਾਰ ਲੱਖ ਸੱਤਰ ਹਜ਼ਾਰ ਰੁਪਇਆ ਰੇਟ ਆ।
ਹਾਂਜੀ।
ਮਾਨਤਾਨ ਬਈ?
ਮਾਨਤਾਨ ਕਰ ਦਾਂਗੇ ਜੀ।
ਹੋ ਜੂਗਾ?
ਹਾਂਜੀ।
ਤੇ ਜਿਹੜੀ ਐਕਸੈਸਰੀ ਲੱਗੀ ਹੈ, ਨਾਲ ਹੀ ਹੈ ਸਾਰੀ?
ਇਹ ਸਾਰਾ ਕੁਝ ਨਾਲ ਜੀ, ਵਿੱਚੇ ਬੈਂਪਰ ਵੱਡਾ, ਵਿੱਚੇ ਛਤਰੀ।
ਠੀਕ ਹੈ ਜੀ।
ਇਹ ਸਾਢੇ ਚਾਰ ਲੱਖ ਦਾ ਜੀ। ਹਾਂ ਨਾ, ਰੇਟ ਜਮਾ ਸਹੀ ਹੈ ਜੀ। ਅੱਗੇ ਅੱਠ ਮਾਡਲ ਆ ਗਏ ਸੋਨਾਲੀਕਾ ਪੈਂਤੀ।
ਅੱਛਾ ਜੀ, ਕੀ ਕੰਡੀਸ਼ਨ ਹੈ ਬਈ?
ਕੰਡੀਸ਼ਨ ਵਧੀਆ ਜੀ, ਪੂਰਾ ਸੋਹਣਾ ਜੀ, ਇੰਜਨ ਗੇਅਰ ਦਾ ਓਕੇ ਆ ਜੀ।
ਅੱਛਾ ਜੀ। ਇੰਜਨ ਗੇਅਰ ਜੀ? ਅੱਛਾ ਜੀ। ਤੇ ਮਾਡਲ ਜੀ?
ਮਗਰਲੇ ਟਾਇਰ ਨਵੇਂ ਆ ਜੀ। ਮਾਡਲ ਅੱਠ, ਡਬਲ ਕਲੱਚ ਜੀ।
ਡਬਲ ਕਲੱਚ ਹੈ।
ਹਾਂਜੀ, ਰੇਟ ਹੈਗਾ ਜੀ ਦੋ ਲੱਖ ਪਚੱਤਰ ਹਜ਼ਾਰ ਜੀ, ਪੈਂਹਠ ਹਜ਼ਾਰ ਦਾ ਦੇ ਦਾਂਗੇ ਜੀ। ਜੇ ਕੋਈ ਵੀਡੀਓ ਕੋ ਸ਼ੇਅਰ ਕਰਕੇ ਉਹ ਤਾਂ ਇਦੋਂ ਵੀ ਘੱਟ ਦੇ ਦਾਂਗੇ, ਪੰਜ ਹਜ਼ਾਰ ਪੰਜ ਹਜ਼ਾਰ ਲੈਸ ਹੋਰ ਕਰ ਦਾਂਗੇ।
ਇਦੋਂ ਵੀ ਘੱਟ ਦੇ ਦਿਓ। ਠੀਕ ਹੈ ਬਈ।
ਇਹ ਸੋਨਾਲੀਕਾ।
ਲਓ ਕਿਸਾਨ ਭਰਾਵੋ, ਅੱਗੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ ਤੇ ਕੀ ਕੰਡੀਸ਼ਨ ਪਈ ਹੈ ਵੀ ਟਰੈਕਟਰ ਦੀ?
ਕੰਡੀਸ਼ਨ ਵੀਰੇ ਸਾਡੇ ਕੋਲੋਂ ਦਾ ਸਾਫ ਆ ਯਾਰ ਪੂਰਾ।
ਅੱਛਾ ਜੀ।
ਟਾਇਰ ਟੂਰ ਵਧ ਗਿਆ, ਮਗਰਿਆੜ ਕਿਤੇ ਗਲੇ ਕੱਪੇ ਨਹੀਂ।
ਠੀਕ ਹੈ ਜੀ।
ਡਬਲ ਕਲੱਚ ਆ ਜੀ, ਨੰਬਰ ਪੰਜਾਬ ਆ।
ਇੰਜਨ ਗੇਅਰ ਜੀ?
ਇੰਜਨ ਗੇਅਰ ਓਕੇ ਵੀਰੇ।
ਬਾਹ ਕੇ ਲੈ ਜਾਣ?
ਬਾਹ ਕੇ ਲੈ ਕੇ ਜਾ ਸਕਦਾ। ਬਾਕੀ ਸਿਰੇ ਆਪਣੇ ਟਰੈਕਟਰਾਂ ਦਾ ਹੋਰ ਆ ਜੀ, ਕਾਗਜ਼ਾਂ ਪੱਤਰਾਂ ਦਾ ਭਲਾਂ ਦੀ ਪੰਜ ਸਾਲਾਂ ਨੂੰ ਵਾਪਸ ਕਰ ਸਕਦਾ ਜੇ ਕੋਈ ਨਿੱਕੀ ਵੀ ਕਹੇ।
ਠੀਕ ਹੈ ਬਈ। ਡਿਮਾਂਡ ਬਈ?
ਡਿਮਾਂਡ ਇਹਦੀ ਦੋ ਲੱਖ ਪਚਵੰਜਾ ਹਜ਼ਾਰ ਜੀ।
ਮਾਨ ਤਾਨ ਬਈ?
ਮਾਨਤਾਨ ਕਰ ਦਾਂਗੇ ਜੀ।
ਪੂਰਾ ਹੋ ਜੂਗਾ?
ਕਰ ਦਾਂਗੇ ਜੀ।
ਠੀਕ ਹੈ ਬਈ। ਫੋਨ ਨੰਬਰ ਬੋਲ ਦਿਓ ਆਪਣਾ।
ਫੋਨ ਨੰਬਰ ਆਪਣਾ ਹੈ ਜੀ ਬਾਹਠ ਅੱਠ ਸੌ ਚਾਰ ਬੱਤੀ ਜ਼ੀਰੋ ਚੌਂਤੀ।